ਅੱਜ ਮੈਂ ਤੁਹਾਨੂੰ ਹਲਦੀ ਦਾ ਨੁਸਖਾ ਦੱਸਣ ਜਾ ਰਿਹਾ। ਇਹਨੂੰ ਬਣਾਉਣਾ ਵੀ ਹੈ, ਜੇ ਤੁਹਾਡਾ ਪੁੱਗਦਾ ਇਹਨੂੰ ਬਣਾ ਕੇ ਸੇਲ ਵੀ ਕਰੋ, ਚਾਰ ਪੈਸੇ ਵੀ ਕਮਾਓ, ਕਿਉਂਕਿ ਹਰ ਬੰਦਾ ਬਣਾ ਨਹੀਂ ਸਕਦਾ ਔਰ ਮੈਂ ਵੀ ਸਭ ਤੱਕ ਪਹੁੰਚਾ ਨਹੀਂ ਸਕਦਾ ਇਕੱਲਾ ਜਾਣਾ। ਮੈਂ ਤੁਹਾਨੂੰ ਦੱਸ ਦਵਾਂ, ਐਡੇ ਡੱਬੀਆਂ ਕਿੰਨੀਆਂ ਕੁ ਭਰ ਲਾਂਗੇ। ਤਾਂ ਤੁਸੀਂ ਨੋਟ ਕਰੋ, ਉਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਜਿਹੜੀ ਪਾਈ ਹੈ ਅਰੁਣ ਜੀ, ਉਹ ਪਾਈ ਹੈ ਕਾਲੀ ਹਲਦੀ।
ਜੀ।
ਕਾਲੀ ਹਲਦੀ ਇੱਕ ਆਪਦੇ ਆਪ 'ਚ ਐਸੀ ਚੀਜ਼ ਹੈ ਜਿਹੜੀ ਤੁਹਾਡੀ ਬਾਡੀ ਦਾ ਔਰਾ ਸੈੱਟ ਕਰਦੀ ਹੈ।
ਅੱਛਾ, ਜੇ ਉਹਨਾਂ ਨੇ ਲੈਣੀ ਹੋਵੇ ਲੋਕ ਕਿੱਥੋਂ ਪੰਸਾਰੀ ਤੋਂ।
ਆਮ ਪੰਸਾਰੀ ਤੋਂ ਮਿਲਦੀ ਹੈ। ਪੰਸਾਰੀ ਤੋਂ। ਉਹਦੀ ਪਹਿਚਾਣ ਹੈ, ਉਹਨੂੰ ਐ ਤੋੜੋ, ਵਿੱਚੋਂ ਜਾਮਣੀ ਕਲਰ ਦੀ ਨਿਕਲੂ।
ਠੀਕ ਹੈ।
ਤੁਸੀਂ ਗੂਗਲ ਤੇ ਸਰਚ ਕਰੋ ਕਾਲੀ ਹਲਦੀ, ਜਾਮਣੀ ਕਲਰ ਦੀ। ਕਾਲੀ ਹਲਦੀ, ਫਿਰ ਅਸੀਂ ਪਾਈ ਆ ਉਹਦੇ ਵਿੱਚ ਅੰਬਾ ਹਲਦੀ, ਫਿਰ ਦਾਰੂ ਹਲਦੀ, ਫਿਰ ਨਾਰਮਲ ਪੀਲੀ ਹਲਦੀ, ਫਿਰ ਅਸੀਂ ਇੱਕ ਪਾਈ ਉਹ 'ਚ ਜੰਗਲੀ ਹਲਦੀ।
ਓਕੇ।
ਪੰਜ ਹਲਦੀਆਂ ਨੇ। ਜਿਹੜੀ ਜੰਗਲੀ ਹਲਦੀ ਉਹ ਤੁਹਾਡੇ ਨਾੜੀ ਸਿਸਟਮ ਨੂੰ ਤੇ ਤੁਹਾਡੇ ਗਠੀਏ ਨੂੰ ਠੀਕ ਕਰਦੀ ਹੈ। ਦੇਖੋ, ਗੱਠਾਂ ਦੇ ਵਿੱਚ ਦਰਦ, ਸਰੀਰ 'ਚ ਦਰਦ, ਢੂਹੀ 'ਚ ਦਰਦ, ਰੀੜ੍ਹ ਦੀ ਹੱਡੀ 'ਚ ਦਰਦ, ਡਿਸਕ ਦਾ ਦਰਦ, ਕਿਸੇ ਤਰ੍ਹਾਂ ਦੇ ਦਰਦ 'ਚ ਕੱਲੀ ਹਲਦੀ ਕੰਮ ਕਰਦੀ ਹੈ। ਲੋਕ ਕਹਿੰਦੇ ਨੇ ਗੋਇਲ ਸਾਹਿਬ ਇਹ 'ਚ ਇਹੋ ਜਿਹਾ ਕੀ ਪਾਤਾ? ਮੈਂ ਕਹਿੰਦਾ ਖੋਪੜੀ ਇਹਦੇ ਵਿੱਚ 25 ਸਾਲ ਦੀ ਤਜਰਬਾ ਇਹ 'ਚ ਹੈ। ਤੇ ਨਾਲ ਮੈਂ ਕਿਹਾ ਜੇ ਤੁਸੀਂ ਕਿਤੇ ਐ ਅੱਧਾ ਚਮਚਾ ਹਲਦੀ ਦਾ ਦੁੱਧ 'ਚ ਪਾਉਣਾ, ਕਣਕ ਦੇ, ਸੌਰੀ, ਮੱਕੀ ਦੇ ਦਾਣੇ ਜਿੰਨੀ ਕੁ 'ਚ ਹਿੰਗ ਪਾ ਲਓ, ਪਿਓਰ ਹੋਣੀ ਚਾਹੀਦੀ ਹੈ, ਅਸਲੀ ਹਿੰਗ। ਫਿਰ ਉਹਦੇ ਵਿੱਚ ਦੋ ਜਾਂ ਤਿੰਨ ਚੁਟਕੀਆਂ, ਦੋ ਚੁਟਕੀਆਂ, ਤਿੰਨ ਨਹੀਂ ਕਰਨੀਆਂ, ਦੋ ਹੀ ਚੁਟਕੀ ਉਹਦੇ ਵਿੱਚ ਤੁਸੀਂ ਕਾਲੀ ਮਿਰਚ ਦਾ ਪਾਊਡਰ ਪਾ ਲਓ।
ਅੱਛਾ ਜੀ।
ਤੁਸੀਂ ਐ ਘੋਲ ਕੇ ਨਾ ਜੀ ਉਹਨੂੰ ਪੀ ਲਓ। ਮੈਂ ਕਹਿੰਦਾ ਚਾਹੇ ਪਾਣੀ 'ਚ ਹੀ ਘੋਲ ਕੇ ਪੀ ਲਓ। ਅਰੁਣ ਜੀ, ਤੁਹਾਡਾ ਸਰੀਰ ਜੇ ਟੁੱਟਿਆ ਪਿਆ ਹੋਵੇ, ਤੁਹਾਡੇ ਦਰਦ ਨਾਲ ਚੀਕਾਂ ਨਿਕਲਦੀਆਂ ਹੋਣ, 5 ਮਿੰਟ 10 ਮਿੰਟ ਤੋਂ ਬਾਅਦ ਤੁਸੀਂ ਕਹੋਗੇ ਠੀਕ ਆ।
ਕਿਆ ਬਾਤ ਹੈ ਜੀ।
ਪੇਨ ਕਿਲਰ ਵੀ ਇੰਨੀ ਛੇਤੀ ਕੰਮ ਨਹੀਂ ਕਰਦਾ ਜਿੰਨੀ ਛੇਤੀ ਪੰਚਮ ਹਲਦੀ, ਕਾਲੀ ਮਿਰਚ ਔਰ ਹਿੰਗ ਦਾ ਪਾਊਡਰ ਕੰਮ ਕਰਦਾ ਜਾਂ ਹਿੰਗ ਦਾ ਦਾਣਾ ਕੰਮ ਕਰਦਾ। ਤੁਸੀਂ ਯਕੀਨ ਕਰੋ, ਕਿਸੇ ਵੈਦ ਜੀ ਨਾਲ ਗੱਲ ਕਰਕੇ ਦੇਖਿਓ, ਉਹ ਵੈਦ ਜੀ ਤੁਹਾਨੂੰ ਦੱਸਣਗੇ ਵੀ ਗੋਇਲ ਸਾਹਿਬ ਨੇ ਤਾਂ ਸਿਰਾ ਹੀ ਲਾਤਾ, ਇਸ ਤੋਂ ਵਧੀਆ ਪੇਨ ਕਿਲਰ ਹੋ ਹੀ ਨਹੀਂ ਸਕਦਾ। ਮਤਲਬ ਇਹ ਗੱਲ ਜੇ ਮੈਂ ਕਹਿ ਰਿਹਾ ਤਾਂ ਮੈਂ ਵੈਦ ਜੀ ਨੂੰ ਵਿੱਚ ਇਨਵੋਲਵ ਕਰ ਰਿਹਾ, ਹਰ ਇੱਕ ਵੈਦ ਨੂੰ, ਤਾਂ ਵੈਦ ਜੀ ਇਹ ਨਹੀਂ ਕਹਿ ਸਕਣਗੇ, ਉਹ ਵੈਸੇ ਕਹਿ ਦੇਣ ਵੀ ਇਹ ਤਾਂ ਊਈਂ ਮਾਰੀ ਜਾਂਦਾ, ਪਰ ਉਹ ਇਹ ਜ਼ਰੂਰ ਕਹਿਣਗੇ ਵੀ ਆਹ ਗੱਲ ਤਾਂ ਠੀਕ ਹੈ। ਮਤਲਬ ਇਹ ਗੱਲ ਉਹ ਕਹਿਣਗੇ ਵੀ ਇਹ ਗੱਲ ਠੀਕ ਆ। ਇਸ ਲਈ ਇਹ ਜਿਹੜੀ ਪੰਚਮ ਹਲਦੀ ਦਾ ਨੁਸਖਾ ਮੈਂ ਸ਼ੇਅਰ ਕੀਤਾ, ਇਹਨੂੰ ਬਣਾ ਲਓ ਮਿੱਤਰੋ, ਬਣਾ ਕੇ ਖਾਓ, ਲੋਕਾਂ ਨੂੰ ਵੀ ਖਵਾਓ। ਜਿਹੜੇ ਨੌਜਵਾਨ ਮੁੰਡੇ ਕਹਿੰਦੇ ਆ ਜਿੰਮ ਕਰਦੇ ਆ, ਕਬੱਡੀ ਖੇਡਦੇ ਆ, ਵਾਲੀਬਾਲ ਖੇਡਦੇ ਆ, ਉਹ ਵੀ ਖਾਇਆ ਕਰੋ, ਕਿਸੇ ਪ੍ਰੋਟੀਨ ਦੇ ਡੱਬਿਆਂ ਦੀ ਲੋੜ ਨਹੀਂ ਪੈਣੀ, ਅੱਧਾ ਚਮਚਾ ਹੀ ਨਹੀਂ ਮੁੱਕਣਾ ਇਹ। ਤੇ ਉਸ ਤੋਂ ਬਾਅਦ ਦੂਜੀ ਗੱਲ ਹੋਰ ਦੱਸ ਦਿੰਦਾ, ਜਿਹੜੇ ਲੋਕ ਨਸ਼ੇ ਕਰਦੇ ਆ, ਸ਼ਰਾਬ ਪੀਂਦੇ ਆ, ਕਾਲਾ ਚਿੱਟਾ ਜੋ ਵੀ ਇੱਕ ਨਸ਼ਾ ਕਰਦੇ ਆ, ਉਹ ਵੀ ਜੇ ਸਵੇਰੇ ਉੱਠ ਕੇ ਇੱਕ ਚਮਚਾ ਹਲਦੀ ਦਾ ਇਹ ਲੈ ਲੈਣ, ਪੰਚਮ ਹਲਦੀ ਦਾ, ਨਾਲ ਕਾਲੀ ਮਿਰਚ ਪਾ ਲੈਣ, ਥੋੜ੍ਹੀ ਜਿਹੀ ਹਿੰਗ ਪਾ ਲੈਣ, ਸਾਰੀ ਤੋੜ ਤਕਲੀਫ ਖਤਮ ਹੋ ਜਾਂਦੀ ਹੈ, ਸਰੀਰ ਦੇ ਵਿੱਚ ਹੋਣ ਵਾਲੇ ਸਾਰੇ ਸਾਈਡ ਇਫੈਕਟ ਖਤਮ ਹੋ ਜਾਂਦੇ ਆ। ਔਰ ਜਿਹੜੇ ਮਰੀਜ਼ ਇੰਨੇ ਇੰਨੇ ਪੱਤੇ ਗੋਲੀਆਂ ਦੇ ਰੱਖੀ ਬੈਠੇ ਆ, ਆਹ ਵੀ ਗੋਲੀ ਖਾਂਦੇ ਆ, ਬਲੱਡ ਦੀ ਵੀ ਖਾਂਦੇ ਆ, ਫਲਾਣੀ ਵੀ ਖਾਂਦੇ ਆ, ਆਹ ਵੀ ਖਾਂਦੇ ਆ, 20-20 ਗੋਲੀਆਂ ਖਾਂਦੇ ਆ, ਗੋਲੀਆਂ ਦੇ ਜਿਹੜੇ ਸਾਈਡ ਇਫੈਕਟ ਤੋਂ ਅਗਰ ਬਚਣਾ ਤਾਂ ਇਹ ਇਕੱਲੀ ਹਲਦੀ ਤੁਹਾਨੂੰ ਬਚਾ ਸਕਦੀ ਹੈ। ਇਹਨੂੰ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਇਹ ਬਾਬਾ ਜੀ ਦਾ ਆਸ਼ੀਰਵਾਦ ਹੈ, ਉਹਨਾਂ ਦਾ ਦਿੱਤਾ ਹੋਇਆ ਆਪਣੇ ਲਈ ਕਵਚ ਹੈ ਇਹ ਪੰਚਮ ਹਲਦੀ, ਇਹਨੂੰ ਵਰਤਿਆ ਕਰੋ।